ਖਹੇ ਜਿਹੜੇ ਨਾਲ ਐ ਰਿਕਾਰਡ ਮੁੱਢ ਤੋਂ ਈ ਨੀ ਉਹਨਾਂ ਮੰਨੀ ਸਾਡੇ ਪਾਇਰੀ ਵਿੱਚ ਗਏ। ਹੋ ਟੋਜਨਾ ਦਾ ਜੱਟ ਵੀ ਸ਼ਕੀਨ ਮੁੱਢ ਤੋਂ, ਚਾਹੀ ਅੜੀਆਂ ਕਰੇਂਗੀ ਨੀ ਮਲਾਇਆ ਜੂ ਖਿੱਚ ਕੇ। ਟੋਜਨਾ ਦਾ ਜੱਟ ਵੀ ਸ਼ਕੀਨ।
ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਹੈ ਜੀ ਸਾਰਿਆਂ ਦਾ? ਮੈਂ ਤੁਹਾਡਾ ਆਪਣਾ ਰਮਨਦੀਪ ਤੁਹਾਡੇ ਆਪਣੇ YouTube channel ਦੇ ਵਿੱਚ ਲੈ ਕੇ ਇੱਕ ਹੋਰ ਇੰਟਰਸਟਿੰਗ ਨਿਊ ਵੀਡੀਓ ਹਾਜ਼ਰ ਹਾਂ ਜੀ। ਅੱਜ ਦੀ ਵੀਡੀਓ ਦੇ ਵਿੱਚ ਆਪਣੇ ਕੋਲੇ ਵੀਰ ਦੋ ਟਰੈਕਟਰ ਆਏ ਨੇ, ਬਹੁਤ ਵਧੀਆ ਕੰਡੀਸ਼ਨ ਦੇ ਨੇ ਜੀ। ਪਹਿਲਾ ਟਰੈਕਟਰ ਤੁਸੀਂ ਦੇਖ ਰਹੇ ਹੋ ਜੀ, H M T ਪੈਂਹਠ ਬਾਈ ਪੈਂਹਠ ਬਾਈ ਟਰੈਕਟਰ ਹੈ ਜੀ, ਦੋ ਹਜ਼ਾਰ ਪੰਜ ਮਾਡਲ ਹੈ, ਹੁੱਡ ਛਾਤਰੀ ਲੱਗਿਆ ਹੋਇਆ ਵੀਰ ਜੀ। ਤਿੰਨ ਲੱਖ ਪਝੱਤਰ ਹਜ਼ਾਰ ਵੀਰ ਨੇ ਇਹਦਾ ਪ੍ਰਾਈਸ ਮੰਗਿਆ ਜੀ। ਗੁਰਦਾਸਪੁਰ ਏਰੀਆ, ਟਾਇਰ ਬਿਲਕੁਲ ਨਿਊ ਨੇ ਵੀਰ। ਸਤਾਨਵੇਂ ਪੂਰਾ ਅੱਠ ਸੌ ਜ਼ੀਰੋ ਸਤਾਈ ਛਪੰਜਾ ਇਹਨਾਂ ਦਾ ਨੰਬਰ ਹੈ ਜੀ। ਸਤਾਨਵੇਂ ਅੱਠ ਸੌ ਪੂਰਾ ਹੈ ਜੀ, ਜ਼ੀਰੋ ਸਤਾਈ ਛਪੰਜਾ ਕਿਸਾਨ ਵੀਰ ਦਾ ਨੰਬਰ ਹੈ ਜੀ, ਜਿਹਦੇ ਤੋਂ ਤੁਸੀਂ ਕੰਟੈਕਟ ਕਰਕੇ ਇਹ ਟਰੈਕਟਰ ਖਰੀਦ ਸਕਦੇ ਹੋ ਜੀ। ਬਹੁਤ ਵਧੀਆ ਕੰਡੀਸ਼ਨ ਦਾ ਟਰੈਕਟਰ ਹੈ ਵੀਰ, ਤੁਸੀਂ ਦੇਖ ਰਹੇ ਹੋ। ਕਾਗਜ਼ ਵਗੈਰਾ ਸਭ ਕੁਝ ਓਕੇ ਨੇ, ਕਿਸੇ ਤਰ੍ਹਾਂ ਦੀ ਕੋਈ ਸਮੱਸਿਆ ਨਹੀਂ ਵੀਰ ਜੀ। ਇੰਜਨ, ਗੇਅਰ, ਪੰਪ ਸਭ ਕੁਝ ਓਕੇ ਪਿਆ ਟਰੈਕਟਰ ਦਾ, ਕੋਈ ਵੀ ਤੁਹਾਨੂੰ ਸਮੱਸਿਆ ਦੇਖਣ ਨੂੰ ਨਹੀਂ ਮਿਲਦੀ। ਜੇਕਰ ਤੁਸੀਂ ਵੀ ਆਪਣੇ ਟਰੈਕਟਰ, ਟਰੋਲੀ ਤੇ ਕਿਸੇ ਹੋਰ ਖੇਤੀਬਾੜੀ ਸੰਦ ਦੀ ਐਡ ਸਾਡੇ YouTube channel ਤੇ ਕਰਾਉਣਾ ਚਾਹੁੰਦੇ ਹੋ ਜੀ, ਤਾਂ ਉਹਦੇ ਲਈ ਪੰਜ ਤੋਂ ਸੱਤ ਫੋਟੋਆਂ ਤੇ ਜਿਹੜੀ ਜਾਣਕਾਰੀ ਤੁਸੀਂ ਵੀਡੀਓ ਦੇ ਵਿੱਚ ਦੇਖ ਰਹੇ ਹੋ ਇਸ ਟਾਈਮ, ਉਹ ਸਾਨੂੰ ਲਿਖ ਕੇ ਮੇਰੇ WhatsApp number ਤੇ ਭੇਜ ਦਿਓ ਜੀ। ਮੇਰਾ WhatsApp number ਹੈਗਾ ਜੀ ਅਠਾਸੀ ਤਿੰਨ ਸੌ ਛਿਹੱਤਰ ਪੈਂਹਠ ਨੌ ਸੌ ਸਤਾਸੀ। ਉਦੋਂ ਬਾਅਦ ਤੁਹਾਡੀ ਐਡ ਐਡ ਹੈ ਜਿਹੜੀ, ਉਹ ਬਿਲਕੁਲ ਫ੍ਰੀ ਦੇ ਵਿੱਚ ਅਸੀਂ ਆਪਣੇ YouTube channel ਤੇ ਲਗਾ ਦਿਆਂਗੇ ਜੀ, ਅਤੇ ਤੁਹਾਡਾ ਖੁਦ ਦਾ ਹੀ ਨੰਬਰ ਦੇਵਾਂਗੇ ਐਡ ਵਿੱਚ ਜੀ। ਕਿਸੇ ਤਰ੍ਹਾਂ ਦਾ ਕੋਈ ਕਮਿਸ਼ਨ ਨਹੀਂ ਹੁੰਦਾ ਜੀ ਐਡ ਦੇ ਵਿੱਚ। ਅਤੇ ਜਲਦੀ ਜਲਦੀ ਵੀਡੀਓ ਨੂੰ ਸ਼ੇਅਰ ਕਰ ਦਿਓ ਜੀ, ਤਾਂ ਕਿ ਹੋਰ ਵੀ ਕਿਸਾਨ ਭਰਾ ਸਾਡੇ YouTube channel ਨਾਲ ਜੁੜ ਸਕਣ ਅਤੇ ਇਸ ਟਰੈਕਟਰ ਮੰਡੀ ਦਾ ਫਾਇਦਾ ਚੱਕ ਸਕਣ ਜੀ। ਅਤੇ ਇਹ ਵੀਰ ਜੀ ਮੰਡੀ ਵਾਲਾ ਟਰੈਕਟਰ ਨਹੀਂ ਹੁੰਦਾ ਜੀ, ਕਿਸੇ ਤਰ੍ਹਾਂ ਦੀ ਕੋਈ ਸਮੱਸਿਆ ਨਹੀਂ ਹੁੰਦੀ। ਲੋਕਲ ਕਿਸਾਨਾਂ ਦੇ ਘਰੇ ਖੜ੍ਹਾ ਹੋਇਆ ਟਰੈਕਟਰ ਹੁੰਦਾ ਵੀਰ ਜੀ, ਪੂਰਾ ਵਧੀਆ ਚੱਲਦਾ ਸੋਹਣਾ ਟਰੈਕਟਰ ਤੁਹਾਨੂੰ ਇੱਥੇ ਦੇਖਣ ਨੂੰ ਮਿਲਣਗੇ ਜੀ। ਅੱਗੇ ਦੇਖ ਰਹੇ ਹੋ ਤੁਸੀਂ ਜੀ, ਫਾਰਮ ਟਰੈਕ ਹੈ ਜੀ ਸੱਠ, ਬਹੁਤ ਵਧੀਆ ਕੰਡੀਸ਼ਨ ਹੈ ਵੀਰ, ਨਿਊ ਪਿਆ ਜਮਾ, ਲਾਸਟ ਨਿਕਲਿਆ ਵੀਰ ਜੀ ਦੋ ਹਜ਼ਾਰ ਸੱਤ 'ਚ। ਤਿੰਨ ਦਸ ਪ੍ਰਾਈਜ਼ ਮੰਗਿਆ ਵੀਰ ਨੇ। ਕੰਡੀਸ਼ਨ ਦੇਖ ਲਓ ਵੀਰ ਜੀ, ਬਹੁਤ ਸੋਹਣੀ ਪਈ ਹੈ ਵੀਰ ਜੀ। ਫਾਰਮ ਟਰੈਕ ਸੱਠ ਹੈ ਜੀ, ਏਰੀਆ ਵੀਰ ਨੇ ਦੱਸਿਆ ਨਹੀਂ ਜੀ। ਟਾਇਰ ਨਿਊ, ਬਿਲਕੁਲ ਨਿਊ ਟਾਇਰ ਪਏ ਨੇ ਵੀਰ ਜੀ, ਨਵੇਂ ਟਾਇਰ ਪਵਾਏ ਹੋਏ ਨੇ। ਟਰੈਕਟਰ ਬਹੁਤ ਵਧੀਆ ਕੰਡੀਸ਼ਨ ਦਾ ਵੀਰ, ਸਭ ਕੁਛ ਓਕੇ ਪਿਆ ਟਰੈਕਟਰ ਦਾ, ਹੁੱਡ ਛਤਰੀ ਲੱਗੀ ਹੋਈ ਹੈ, ਕਿਸੇ ਤਰ੍ਹਾਂ ਦੀ ਇੱਕ ਪਰਸੈਂਟ ਦੀ ਵੀ ਸਮੱਸਿਆ ਹੈ ਨਹੀਂ ਵੀਰ ਜੀ। ਕਾਗਜ਼ ਵਗੈਰਾ ਵੀ ਸਭ ਕੁਛ ਬਿਲਕੁਲ ਓਕੇ ਪਏ ਨੇ। ਅਠਾਨਵੇਂ ਸੱਤ ਸੌ ਪੱਚੀ ਚੁਰਾਸੀ ਅੱਠ ਸੌ ਸੱਠ ਕਿਸਾਨ ਵੀਰ ਦਾ ਨੰਬਰ ਹੈ ਜੀ, ਜਿਹਦੇ ਉੱਤੇ ਤੁਸੀਂ ਕੰਟੈਕਟ ਕਰਨਾ ਹੈ ਅਤੇ ਇਹ ਟਰੈਕਟਰ ਦੀ ਡੀਲ ਕਰਨੀ ਹੈ। ਅਤੇ ਇੱਕ ਗੱਲ ਤੁਹਾਨੂੰ ਹੋਰ ਦੱਸਦੇ ਹਾਂ ਕਿ ਇਹ ਫਾਈਨਲ ਪ੍ਰਾਈਜ਼ ਨਹੀਂ ਹੁੰਦਾ ਜੀ, ਇਹਦੇ ਵਿੱਚੋਂ ਪ੍ਰਾਈਜ਼ ਉੱਪਰ ਨੀਚੇ ਹੋ ਜਾਂਦਾ ਜੀ, ਉਹ ਤੁਸੀਂ ਮੌਕੇ 'ਤੇ ਕਰ ਸਕਦੇ ਹੋ। ਵੀਰ ਦਾ ਨੰਬਰ ਦਿੱਤਾ ਹੋਇਆ ਤੇ ਕੰਟੈਕਟ ਕਰਕੇ ਤੁਸੀਂ ਟਰੈਕਟਰ ਦੇਖ ਆ ਸਕਦੇ ਹੋ ਅਤੇ ਟਰੈਕਟਰ ਖਰੀਦ ਸਕਦੇ ਹੋ। ਹੋਰ ਫੋਟੋਆਂ, ਵੀਡੀਓ ਵੀ ਆਪਦੇ WhatsApp number 'ਤੇ ਤੁਸੀਂ ਵੀਰਾਂ ਤੋਂ ਮੰਗਵਾ ਸਕਦੇ ਹੋ ਜੀ। ਕੰਡੀਸ਼ਨ ਬਹੁਤ ਵਧੀਆ ਵੀਰ ਜੀ।
ਅਤੇ ਜਿਹੜੇ ਵੀਰ ਇਹਨਾਂ ਟਰੈਕਟਰ ਲੈਣ ਨੂੰ ਇਹਨਾਂ ਵੀਰਾਂ ਨੂੰ ਫੋਨ ਕਰਨਗੇ, ਉਹਨਾਂ ਨੂੰ ਮੈਂ ਦੱਸ ਦਿਆਂ ਕਿ ਇਹ ਐਡ ਪਹਿਲੇ ਮਹੀਨੇ ਦੀ ਚੌਦਾਂ ਤਰੀਕ ਦੋ ਹਜ਼ਾਰ ਉੱਨੀ ਨੂੰ ਚੜ੍ਹੀ ਹੈ ਜੀ, ਅਤੇ ਤੂੰ ਇੱਕ ਮਹੀਨੇ ਦੇ ਵਿੱਚ ਵਿੱਚ ਹੀ ਫੋਨ ਲਾਉਣਾ ਜੀ। ਦੂਜੇ ਮਹੀਨੇ ਦੀ ਚੌਦਾਂ ਤਰੀਕ ਤੱਕ ਹੀ ਤੁਸੀਂ ਇਹਨਾਂ ਵੀਰਾਂ ਨੂੰ ਫੋਨ ਕਰਨਾ ਜੀ, ਕਿਉਂਕਿ ਇੱਕ ਮਹੀਨੇ ਬਾਅਦ ਕਈ ਵਾਰੀ ਟਰੈਕਟਰ ਸੇਲ ਹੋ ਜਾਂਦੇ ਅਤੇ ਫੋਨ 'ਤੇ ਫੋਨ ਵੀਰਾਂ ਕੋਲ ਜਾਈ ਜਾਂਦੇ ਰਹਿੰਦੇ ਫਿਰ ਵੀ। ਇਸ ਕਰਕੇ ਅਸੀਂ ਵਿੱਚ ਡੇਟ ਜ਼ਰੂਰ ਦੱਸ ਦਿੰਦੇ ਵੀ ਇੱਕ ਮਹੀਨੇ ਦੇ ਵਿੱਚ ਵਿੱਚ ਤੁਸੀਂ ਟਰੈਕਟਰ ਲੈਣਾ ਜੀ। ਅਤੇ ਅੱਜ ਦੀ ਵੀਡੀਓ ਸਿਰਫ ਇੰਨਾ ਜੀ। ਮੈਂ ਇੰਟਰਸਟਿੰਗ ਨਿਊ ਵੀਡੀਓ ਲੈ ਕੇ ਜਲਦੀ ਤੁਹਾਡੇ ਨਾਲ ਫਿਰ ਮੁਲਾਕਾਤ ਹੋਊ ਜੀ। ਤਬ ਤੱਕ ਲਈ ਰੱਬ ਰਾਖਾ।